ਮੇਰਾ ਨਰਾਇਣ ਕੀ ਹੋਇਆ ਕਿਸਾ ਹੋਇਆ ਸੀ ਮੈਂ ਤੇ ਮੇਰਾ ਪੋਤਾ ਆਂਡੇ ਲੈ ਰਹੀ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜ ਫੜਿਆਦੇ ਹੱਥ ਵਿੱਚ ਤੇ ਮੈਂ ਕੋਤੁਰਿਆ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰਨ ਦੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਚ ਮੈਂ ਹਾਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਕੱਲੀ ਤੁਰ ਹੀ ਜਾਂਦੇ ਤੇ ਮੇਰੇ ਕੋ ਘੜਾ ਚੁੱਕੇ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇਹਨੇ ਮੇਰੇ ਅਣਕ ਪਹਿਲਾਂ ਟੋਪੀ ਤਾਂ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚੁਕਾਣੀ ਦੇਣ ਦੇ ਆਇਆ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ ਮੇਰੀਆਂ ਚੀਕਾਂ ਨਿਕਲ ਗਈਆਂ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਹੁੰਡੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱਜ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਬਿਮਾਰ ਤੇ ਲੁਕਣ ਕੁੱਟਿਆ ਦਾ ਹੈ ਹੀ ਪਰ ਉੰਜੇ ਵਿੱਚ ਕੰਨੇ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਮੇਰੇ ਕੋ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਦੇ ਇੱਕ ਅੱਧੀ ਚ ਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੇ ਆ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਕਹਿੰਦਾ ਨੱਖ ਨਹੀਂ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਆਜਾ ਕ ਚਪੇੜ ਹੀ ਵੱਜਣੀ ਹੀ ਮੇਰੇ ਕੋ ਜਾਂ ਮੁੱਕੀ ਮਾਰ ਲੈ ਜਾਂ ਚਪੇੜ ਵੱਜਣੀ ਹੋਰ ਮੈਂ ਕੀ ਕਰ ਸਕਣੀ ਆ ਇਹ ਲੰਮੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਕਰਦਾ ਪਹਿਲੇ ਮੇਰੇ ਕੋਲ ਇੱਕ ਬੰਦਾ ਟਾਪਸ ਮੇਰੇ ਰੋ ਕੋਈ ਫਕੀਰ ਜਾਇਆ ਸੀ ਤੇ ਉਹਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਤਾਂ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਤੇ ਜਦੋਂ ਫਿਰ ਇਹ ਹਾਦਸਾ ਕਿੰਨੇ ਕਿਲੋ ਉੱਥੇ ਇਕੱਠੇ ਹੋਏ ਇੱਥੇ ਹੋ ਨਾ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਫਿਰ ਮੈਂ ਤਾਂ ਇਹਨਾਂ ਨੂੰ ਕਹਿ ਵੀ ਨਹੀਂ ਛੱਡਣਾ ਪੁਲਿਸ ਨੂੰ ਰਿਪੋਰਟ ਕਰਨੀ ਆ ਤੇ ਇਹ ਬੰਦੇ ਕਹਿਣ ਲੱਗੇ ਛੱਡੋ ਬਰੇ ਕੀ ਕਰਨੀ ਰਿਪੋਰਟ ਕਰ ਕੋਨਾ ਕਰਾ ਕੁਝ ਕਰਨਾ ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ ਤੇ ਰਹਿਣ ਦੋ ਤੁਹਾਨੂੰ ਚੀਟਾ ਢੀ ਮਿਲ ਗਈ ਆ ਤੁਸੀਂ ਗੱਲ ਨੂੰ ਰਹਿਣ ਦੋ ਤੁਸੀਂ ਘਰ ਜਾਵੋ ਮਨ ਚ ਕਿੰਨਾ ਡਰ ਜਾਂਦਾ ਸਾਬ ਡਰ ਮੇਰੇ ਕੋ ਕਮਰਾਟ ਇੰਨੀ ਹੋਈ ਮੈਨੂੰ ਕੋ ਖਲੋਤਾ ਨਹੀਂ ਜਾਂਦਾ ਮੈਂ ਉੱਤਰ ਮੈਨੂੰ ਕੋਈ ਕੇ ਪਾਣੀ ਦੋ ਕੋਈ ਕੁਛ ਮੈਂ ਤਾਂ ਕੰਬੀ ਜਾਂਦੀ ਪਈ ਹਾਂ ਬਲਟ ਜਿਦ ਇਹ ਸਾਹ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਆ ਤੇ ਮੈਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲੋਂ ਬਾਉ ਤੇ ਕੁਰਸੀ ਦੇ ਕੇ ਬਾਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज